3 ਸਾਲ ਦਾ ਸਫ਼ਰ ਪੂਰਾ ਹੋਇਆ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ। ਤੁਸੀਂ ਸਭ ਅਧਿਆਪਕ ਹੋ, ਤੁਸੀਂ ਇਸ ਮਹਿਕਮੇ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਹੋ। ਕਿਸੇ ਦੀ 20 ਸਾਲ ਦੀ ਸਰਵਿਸ ਹੋ ਗਈ, ਕਿਸੇ ਦੀ 25 ਸਾਲ ਦੀ ਸਰਵਿਸ ਹੋ ਗਈ। ਮੇਰੇ ਲਈ ਇਸ ਤੋਂ ਵੱਧ ਖੁਸ਼ਕਿਸਮਤੀ ਨਹੀਂ ਹੋ ਸਕਦੀ ਸੀ, ਮੈਨੂੰ ਸਿੱਖਿਆ ਵਰਗਾ ਵਿਭਾਗ ਮਿਲਿਆ। ਅੱਜ 3 ਸਾਲਾਂ ਬਾਅਦ ਮੈਂ ਇਹ ਤਾਂ ਨਹੀਂ ਕਹਿੰਦਾ ਕਿ ਪੰਜਾਬ ਦੇ ਸਾਰੇ ਸਰਕਾਰੀ ਸਕੂਲ ਸ਼ਾਨਦਾਰ ਹੋ ਗਏ, ਚਮਕਦਾਰ ਹੋ ਗਏ, ਪਰ ਹਾਂ, 3 ਸਾਲਾਂ ਦੇ ਵਿੱਚ ਮੈਂ ਇਹ ਜ਼ਰੂਰ ਕਹਿ ਸਕਦਾ ਕਿ ਅੱਜ ਸਾਡੇ 98% ਸਰਕਾਰੀ ਸਕੂਲਾਂ ਦੇ ਵਿੱਚ ਸ਼ਾਨਦਾਰ ਚਮਕਦੀਆਂ ਚਾਰ ਦੀਵਾਰਾਂ ਨੇ, ਜੋ ਅੱਜ ਤੱਕ ਪਹਿਲਾਂ ਨਹੀਂ ਸੀ। ਸਕੂਲਾਂ ਦੇ ਵਿੱਚ ਬਾਊਂਡਰੀ ਵਾਲਸ ਤੱਕ ਨਹੀਂ ਸੀ, ਅਧਿਆਪਕ ਪੜ੍ਹਾਉਣਗੇ ਕਿਵੇਂ? ਅੱਜ ਪੰਜਾਬ ਦੇ 100% ਸਕੂਲਾਂ ਦੇ ਵਿੱਚ ਲੜਕੇ ਤੇ ਲੜਕੀਆਂ ਦੇ ਲਈ ਸਾਫ਼ ਸੁਥਰੇ ਟਾਇਲਟਸ ਨੇ। ਅੱਜ ਪੰਜਾਬ ਦੇ ਵਿੱਚ 28 ਲੱਖ ਬੱਚੇ ਪੜ੍ਹਦੇ ਨੇ ਤੇ ਮੈਂ ਇਹ ਗਾਰੰਟੀ ਨਾਲ ਕਹਿ ਸਕਦਾ, 28 ਲੱਖ ਬੱਚਿਆਂ ਵਿੱਚੋਂ ਇੱਕ ਵੀ ਬੱਚਾ ਜ਼ਮੀਨ ਤੇ ਨਹੀਂ ਬੈਠਦਾ। 3 ਸਾਲ ਪਹਿਲਾਂ ਜਦੋਂ ਇਹ ਸਫ਼ਰ ਸ਼ੁਰੂ ਕੀਤਾ ਸੀ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਬੱਚੇ ਜ਼ਮੀਨ ਤੇ ਬੈਠਦੇ ਸੀ। ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਪੰਜਾਬ ਦੇ 19,600 ਸਕੂਲਾਂ ਦੇ ਵਿੱਚੋਂ 17,000 school WiFi, high speed internet connection ਦੇ ਨਾਲ ਲੈਸ ਨੇ ਤੇ ਇਸ ਨੂੰ ਅਸੀਂ 100% ਤੇ ਲੈ ਕੇ ਜਾਣਾ। ਪੰਜਾਬ ਪਹਿਲਾ ਸੂਬਾ ਬਣੂਗਾ ਜਿਹਦੇ ਸਾਰੇ ਸਕੂਲਸ ਵਾਈਫਾਈ ਨਾਲ ਕਨੈਕਟਡ ਹੋਣਗੇ। ਐਦਾਂ ਹੀ ਪੰਜਾਬ ਦੇ 100% ਸਕੂਲਾਂ ਦੇ ਵਿੱਚ ਪੀਣ ਵਾਲਾ ਪਾਣੀ ਇਹ ਅਸੀਂ ਮੁਹੱਈਆ ਕਰਵਾਇਆ। ਤੇ ਇਹ ਤਾਂ ਬੇਸਿਕ ਮਿਨੀਮਮ ਇਨਫਰਾਸਟ੍ਰਕਚਰ ਹੈ ਕਿ ਸਾਡਾ ਕੋਈ ਵੀ ਸਰਕਾਰੀ ਸਕੂਲ ਜਾਓਗੇ, ਤੁਹਾਨੂੰ ਇਹ ਚਾਰ ਪੰਜ ਪੈਰਾਮੀਟਰ ਉੱਥੇ ਜ਼ਰੂਰ ਮਿਲਣਗੇ। ਐਕਸਲ ਕੀ ਕੀਤਾ? ਐਕਸਲ ਇਹ ਕਰ ਦਿੱਤਾ ਕਿ ਅੱਜ ਇਸ ਸਾਲ 199 ਬੱਚੇ ਜੇਈਈ ਮੇਨਸ ਕਲੀਅਰ ਕਰਕੇ ਗਏ ਨੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ। ਐਕਸਲ ਇਹ ਕਰ ਦਿੱਤਾ ਕਿ ਕੋਈ ਕਲਪਨਾ ਨਹੀਂ ਕਰ ਸਕਦਾ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਆ ਜਾਣਗੇ। ਅੱਜ ਪੰਜਾਬ ਦਾ ਹਰ ਉਹ ਸੀਨੀਅਰ ਸੈਕੰਡਰੀ ਸਕੂਲ ਜਿਸ ਦੇ ਵਿੱਚ 500 ਤੋਂ ਵੱਧ ਬੱਚੇ, ਉੱਥੇ ਦੋ ਦੋ ਸਿਕਿਉਰਿਟੀ ਗਾਰਡ, ਸਾਬਕਾ ਫੌਜੀ ਜਿਹੜੇ ਹੈ, ਐਕਸ ਆਰਮੀ ਮੈਨ, ਉਹ ਤੈਨਾਤ ਨੇ ਸਰਕਾਰੀ ਸਕੂਲਾਂ 'ਚ ਸਿਕਿਉਰਿਟੀ ਗਾਰਡ। ਹਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਕੈਂਪਸ ਮੈਨੇਜਰ। ਹਰ ਉਹ ਸਰਕਾਰੀ ਸਕੂਲ ਪੰਜਾਬ ਦਾ ਜਿਸ ਦੇ ਵਿੱਚ 100 ਤੋਂ ਵੱਧ ਬੱਚਾ ਪੜ੍ਹਦਾ ਹੈ, ਉਸ ਨੂੰ 3000 ਰੁਪਏ ਘੱਟੋ ਘੱਟ ਮਹੀਨੇ ਦੇ ਮਿਲਣ ਲੱਗ ਗਏ ਸਾਫ਼ ਸਫਾਈ ਰੱਖਣ ਦੇ ਲਈ, ਜੋ ਪਹਿਲਾਂ 1 ਰੁਪਿਆ ਨਹੀਂ ਮਿਲਦਾ ਸੀ। ਚੌਕੀਦਾਰ। ਇਸ ਤੋਂ ਇਲਾਵਾ ਕਦੀ ਤੁਸੀਂ ਸਰਕਾਰੀ ਸਕੂਲ ਦੀ ਬੱਸਾਂ ਨਹੀਂ ਦੇਖੀਆਂ ਹੋਣੀਆਂ, ਪਰ ਹੁਣ ਪੰਜਾਬ ਦੇ ਵਿੱਚ 128 ਸਰਕਾਰੀ ਸਕੂਲ ਇਦਾਂ ਦੇ ਨੇ, ਖਾਸ ਕਰਕੇ ਲੜਕੀਆਂ ਦੇ ਨੇ, ਜਿਨ੍ਹਾਂ ਦੇ ਵਿੱਚੋਂ ਸਾਡੇ ਲਗਭਗ 10,000 ਬੱਚੀਆਂ ਫ੍ਰੀ ਦੇ ਵਿੱਚ ਟਰਾਂਸਪੋਰਟ ਦੀ ਸੁਵਿਧਾ ਲੈ ਰਹੀਆਂ ਨੇ। ਯੈਲੋ ਕਲਰ ਦੀ ਬੱਸਿਸ, ਜਿਵੇਂ ਇੱਕ ਪ੍ਰਾਈਵੇਟ ਸਕੂਲ ਦੀ ਹੁੰਦੀਆਂ ਬੱਸਾਂ, ਪੀਲੇ ਰੰਗ ਦੀਆਂ ਬੱਸਾਂ, ਠੀਕ ਉਦਾਂ ਦੀਆਂ ਬੱਸਾਂ 200 ਤੋਂ ਵੱਧ ਬੱਸਾਂ ਪੰਜਾਬ ਦੇ ਵਿੱਚ ਹੁਣ ਚੱਲ ਰਹੀਆਂ ਨੇ।
ਅੱਜ ਲਗਭਗ 525 ਟੀਚਰਸ, 525 ਟੀਚਰਸ, ਸਕੂਲ ਹੈਡਸ, ਚਾਹੇ ਉਹ ਪ੍ਰਿੰਸੀਪਲਸ ਹੋਣ, ਚਾਹੇ ਹੈਡਮਾਸਟਰਸ ਹੋਣ, ਚਾਹੇ ਹੈਡ ਟੀਚਰਸ ਹੋਣ, ਚਾਹੇ ਬੀਪੀਓਜ਼ ਹੋਣ, ਅੱਜ ਸਾਡੇ ਉਹ ਸਿੰਗਾਪੁਰ ਗਏ ਨੇ ਦੁਨੀਆ ਦੀ ਬੈਸਟ ਅਕੈਡਮੀਜ਼ ਦੇ ਵਿੱਚ, ਫਿਨਲੈਂਡ ਗਏ ਨੇ ਤੇ ਆਈਆਈਐਮ ਅਹਿਮਦਾਬਾਦ ਗਏ ਨੇ। 525 ਟੀਚਰਸ। ਇਸ ਵਕਤ ਵੀ ਜਦੋਂ ਮੈਂ ਬੋਲ ਰਿਹਾ ਤਾਂ ਸਾਡੇ 72 teachers are getting trained in Finland ਇਸ ਵਕਤ ਵੀ। ਤੇ ਅਗਲਾ ਬੈਚ ਫਿਰ ਸਿੰਗਾਪੁਰ ਲਈ ਤਿਆਰ ਹੈ, ਅਹਿਮਦਾਬਾਦ ਲਈ ਤਿਆਰ ਹੈ। ਮਈ ਦੇ ਵਿੱਚ ਸਾਡਾ ਇੱਕ ਹੋਰ ਬੈਚ ਫਿਨਲੈਂਡ ਜਾ ਰਿਹਾ। ਇਸ ਤੋਂ ਇਲਾਵਾ ਅਸੀਂ ਆਪਣੇ ਬੱਚਿਆਂ ਦੇ ਲਈ, ਬੱਚਿਆਂ ਨੂੰ ਇਸਰੋ ਲੈ ਕੇ ਗਏ, ਆਪਣੇ ਬੱਚਿਆਂ ਨੂੰ ਦੇਸ਼ ਦੇ ਪ੍ਰੀਮੀਅਰ ਇੰਸਟੀਚਿਊਟਸ, ਆਈਸਰ ਹੋ ਗਿਆ, ਆਈਆਈਐਮਸ ਹੋ ਗਏ, ਆਈਆਈਟੀਜ਼ ਹੋ ਗਏ, ਉੱਥੇ ਲੈ ਕੇ ਗਏ ਤਾਂ ਕਿ ਉਹ ਸੁਪਨੇ ਦੇਖਣਾ ਸਿੱਖਣ। ਪਹਿਲੀ ਸਰਕਾਰ ਹੈ, ਰੀਸੈਂਟਲੀ ਅਸੀਂ ਪੰਜਾਬ ਦਾ ਹਰ ਉਹ ਬੱਚਾ ਜੋ 12ਵੀਂ ਜਮਾਤ 'ਚ ਇਸ ਵਕਤ ਬੋਰਡ ਦਾ ਇਮਤਿਹਾਨ ਦੇ ਰਿਹਾ, ਉਸ ਨੂੰ ਇੱਕ ਇੱਕ ਬੱਚੇ ਨੂੰ ਪੁੱਛਿਆ ਵੀ ਤੇਰਾ ਅਗਲਾ ਪਲਾਨ ਕੀ ਹੈ, 12ਵੀਂ ਤੋਂ ਬਾਅਦ ਕੀ ਸੋਚਿਆ, ਆਪਣਾ ਕੰਮ ਕਰਨ ਦੇ ਬਾਰੇ ਸੋਚਿਆ, ਨੌਕਰੀ ਕਰਨ ਬਾਰੇ ਸੋਚਿਆ, ਗ੍ਰੈਜੂਏਸ਼ਨ ਕਰਨੀ ਹੈ ਤਾਂ ਗ੍ਰੈਜੂਏਸ਼ਨ ਕਿੱਥੋਂ ਕਰਨੀ ਹੈ, ਪੰਜਾਬ ਚੋਂ ਕਰਨੀ ਹੈ, ਪੰਜਾਬ ਤੋਂ ਬਾਹਰ ਕਿਸੇ ਹੋਰ ਸੂਬੇ ਤੋਂ ਕਰਨੀ ਹੈ ਜਾਂ ਫਿਰ ਦੇਸ਼ ਤੋਂ ਬਾਹਰ ਕਰਨੀ ਹੈ। ਇੱਕ ਇੱਕ ਬੱਚੇ ਤੋਂ ਪੁੱਛਿਆ। 1,60,000 ਬੱਚੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚੋਂ ਜਿਹੜਾ ਇਮਤਿਹਾਨ ਲਿਖ ਰਹੇ ਨੇ, ਉਹਨਾਂ ਦੇ ਵਿੱਚੋਂ 1,35,000 ਦਾ ਜਿਹੜਾ ਰਿਪਲਾਈ ਆ ਕੇ ਉਸ ਦੀ ਸੈਗਰੀਗੇਸ਼ਨ ਕਰਕੇ ਉਹਨਾਂ ਬੱਚਿਆਂ ਨੂੰ ਜੋ ਮਦਦ ਕਰ ਸਕਦੇ ਹਾਂ ਅਸੀਂ, ਤੇ ਸਾਨੂੰ ਜਿਵੇਂ ਉਹਦੇ ਵਿੱਚੋਂ 20% ਬੱਚੇ ਜਿਹੜੇ ਆ ਉਹ ਜਾਂ ਆਰਮਡ ਫੋਰਸਿਸ ਜਾਂ ਪੰਜਾਬ ਪੁਲਿਸ 'ਚ ਜਾਣਾ ਚਾਹੁੰਦੇ ਆ, ਤਾਂ ਹੁਣ ਅਸੀਂ ਪੁਲਿਸ ਨਾਲ ਗੱਲਬਾਤ ਕਰ ਰਹੇ ਹਾਂ ਕਿ ਇਹਨਾਂ ਬੱਚਿਆਂ ਦੀ ਹੁਣੀ ਤੋਂ ਕਿਵੇਂ ਆਪਾਂ ਟ੍ਰੇਨਿੰਗ ਕਰ ਸਕਦੇ ਹਾਂ ਤਾਂ ਕਿ ਬੱਚਾ ਜੋ ਸੁਪਨਾ ਦੇਖ ਰਿਹਾ ਉਸ ਦੀ ਅਸੀਂ ਮਦਦ ਕਰ ਸਕੀਏ।